Waheguru Ji Ka Khalsa, Waheguru Ji Ki Fateh ਜੀ। ਅੱਜ ਮੇਰੀ ਇਸ ਕਿਤਾਬ ਜਪੁ ਜੀ ਸਾਹਿਬ ਦੇ ਆਪਾਂ ਵੀਹਵੇਂ ਪੇਜ ਦੇ ਉੱਪਰ ਜਿਹੜੀ ਦੂਸਰੀ ਪੌੜੀ ਹੁਕਮੇ ਵਾਲੀ ਪੌੜੀ ਹੈ, ਉਸ ਦੀ ਤੀਸਰੀ ਪੰਕਤੀ ਹੈ ਜਿਹੜੀ ਹੁਕਮੀ ਉਤਮ ਨੀਚ ਹੁਕਮ ਲਿਖ ਦੁੱਖ ਸੁਖ ਪਾਈਐ ਹੈ, ਇਹਦੇ ਉੱਪਰ ਵਿਚਾਰ ਕਰਾਂਗੇ ਜੀ। ਫਿਰ ਜਿਹੜੀ ਆਪਣੀ ਸੁਰਤ ਹੈ ਜਦੋਂ ਬਾਣੀ ਪੜ੍ਹਨੀ ਹੈ, ਪਹਿਲਾਂ ਵੀ ਕਿਹਾ ਸੀ ਕਿ ਆਪਣੀ ਜਿਹੜੀ ਇਮੇਜ ਬਣਾਈ ਹੋਈ ਹੈ ਉਸ ਪ੍ਰਭੂ ਪਰਮਾਤਮਾ ਦੇ ਲਈ, ਕਿਉਂਕਿ ਆਪਾਂ ਗੱਲਾਂ ਕਰਨੀਆਂ ਜੀ, ਜਿਹੜੀ ਬਾਣੀ ਹੈ ਉਸ ਪ੍ਰਭੂ ਪਰਮਾਤਮਾ ਦੇ ਨਾਲ ਗੱਲਾਂ ਹੈ ਜੀ, ਗੱਲਾਂ ਕਰਨੀਆਂ ਨੇ ਆਪਾਂ ਉਸ ਆਪਣੇ ਰੱਬ ਦੇ ਨਾਲ। ਆਪਣੇ ਆਪ ਨੂੰ ਉੱਥੇ ਮੈਂਟਲ ਇਮੇਜ, ਦਿਮਾਗੀ ਇਮੇਜ ਦੇ ਵਿੱਚ ਲੈ ਜਾਓ ਜਿੱਥੇ ਤੁਸੀਂ ਬੈਠੇ ਹੋ, ਤੁਹਾਡੇ ਨਾਲ ਸਾਡਾ Guru Nanak, ਭਰਾ Nanak, ਬਾਬਾ Nanak ਬੈਠਾ ਹੈ, ਜਿਸ ਨੇ ਮੇਰੀ ਬਾਂਹ ਪਕੜੀ ਹੈ। ਸ਼ਬਦ Guru Nanak ਦਾ ਜੀ, ਬੋਲ ਮੈਂ ਰਿਹਾ ਤਾਂ ਕਿ ਮੇਰੀ ਜਿਹੜੀ ਸਾਂਝ ਆ ਮੇਰੇ ਉਸ ਪ੍ਰਭੂ ਪਰਮਾਤਮਾ ਦੇ ਨਾਲ ਪੈ ਜੇ, ਮੇਰੀ ਉਸ ਪ੍ਰਭੂ ਪਰਮਾਤਮਾ ਨਾਲ ਬਣ ਜੇ। Guru Nanak ਦੇਵ ਮਹਾਰਾਜ ਜੀ ਮੇਰੀ ਗੱਲ ਜਿਹੜੀ ਹੈ ਮੇਰੇ ਉਸ ਰੱਬ ਨਾਲ ਕਰਾ ਰਹੇ ਨੇ। ਤੇ ਪ੍ਰਭੂ ਪਰਮਾਤਮਾ ਅੱਗੇ ਆਪਾਂ ਅਰਦਾਸ ਬੇਨਤੀ ਕਰਦੇ ਆ ਰਹੇ ਹਾਂ, ਉਸ ਦੇ ਹੁਕਮ ਦੇ ਵਿੱਚ ਰਹਿਣ ਦੀ ਗੱਲ ਕਰਦੇ ਹਾਂ। ਤੇ ਮਹਾਰਾਜ ਕਹਿੰਦੇ ਨੇ ਹੁਕਮੀ ਉਤਮ ਨੀਚ ਹੁਕਮ ਲਿਖ ਦੁੱਖ ਸੁਖ ਪਾਈਐ। ਮੇਰੇ ਰੱਬ ਜੀ ਤੇਰੇ ਹੁਕਮੀ, ਫਿਰ ਦੱਸ ਦਈਏ ਜਿਹੜਾ ਉਸ ਪ੍ਰਭੂ ਪਰਮਾਤਮਾ ਨੇ ਇੱਕ ਨਿਯਮ ਬਣਾਇਆ, ਜਿਹੜਾ ਉਸ ਪ੍ਰਭੂ ਪਰਮਾਤਮਾ ਨੇ ਆਪਣਾ ਹੁਕਮ ਬਣਾਇਆ, ਜਿਹੜਾ ਉਸਨੇ ਆਪਣਾ ਰੂਲ ਰੈਗੂਲੇਸ਼ਨ ਬਣਾਇਆ, ਉਹ ਹੁਕਮ ਹੈ ਜੀ ਡਿਵਾਈਨ ਲਾ ਜਿਹਨੂੰ ਕਹਿ ਦਿੰਦੇ ਹਾਂ। ਜਿਵੇਂ ਦੁਨੀਆ ਦੇ ਵਿੱਚ ਹਰ ਦੇਸ਼ ਦੇ ਆਪਣੇ ਆਪਣੇ ਹੁਕਮ ਹੁੰਦੇ ਆ, ਆਪਣੇ ਆਪਣੇ ਨਿਯਮ ਹੁੰਦੇ ਆ, ਉਵੇਂ ਉਸ ਪਰਮਾਤਮਾ ਦਾ ਨਿਯਮ ਹੈ ਜੀ, ਉਸ ਪਰਮਾਤਮਾ ਦਾ ਡਿਵਾਈਨ ਹੁਕਮ ਹੈ ਜਿਹਨੂੰ ਕਹਿ ਦਈਏ। ਇਹ ਦੁਨੀਆ ਦੇ ਲਾ ਝੂਠੇ ਹੋ ਸਕਦੇ ਆ, ਦੁਨੀਆ ਦੇ ਲਾ ਇੱਕ ਬੰਦੇ ਨੂੰ ਅਪਰਾਧੀ ਦੂਜੇ ਨੂੰ ਨਿਰਦੋਸ਼ ਸਾਬਤ ਕਰ ਸਕਦੇ ਨੇ, ਪਰ ਉਸ ਪ੍ਰਭੂ ਪਰਮਾਤਮਾ ਦਾ ਜਿਹੜਾ ਲਾ ਉਹ ਹਮੇਸ਼ਾ ਬਰਕਰਾਰ ਰਹਿੰਦਾ, ਇੱਕੋ ਹੀ ਰਹਿੰਦਾ, ਜਿਵੇਂ ਚਾਹਵੇ ਉਹ ਰਹਿੰਦਾ ਜੀ। ਉਹ ਚਾਹਵੇ ਬਦਲ ਸਕਦਾ, ਉਹ ਚਾਹਵੇ ਨਹੀਂ ਬਦਲ ਸਕਦਾ, ਪਰ ਉਸ ਦਾ ਜਿਹੜਾ ਰਾਹ, ਜਿਹੜਾ ਨਿਆਂ ਗਾ ਆਪਾਂ ਕਹਿੰਦੇ ਹਾਂ, ਉਹ ਸੱਚਾ ਹੈ ਤੇ ਹਮੇਸ਼ਾ ਥਿਰ ਰਹਿੰਦਾ, ਕਿਉਂਕਿ ਪਰਮਾਤਮਾ ਥਿਰ ਰਹਿੰਦਾ, ਉਹ ਬਦਲਦਾ ਨਹੀਂ, ਉਹ ਕਿਸੇ ਇੱਕ ਮਨੁੱਖ ਦੇ ਲਈ ਨਹੀਂ ਬਦਲਦਾ। ਇਹ ਨਹੀਂ ਕਿ ਇੱਕ ਮਨੁੱਖ ਲਈ ਹੋਰ ਹੋ ਜਾਏਗਾ, ਦੂਸਰੇ ਮਨੁੱਖ ਲਈ ਉਹ ਹੋਰ ਹੋ ਜਾਏਗਾ। ਭਾਵ ਉਸ ਪ੍ਰਭੂ ਪਰਮਾਤਮਾ ਦਾ ਨਿਆਂ, ਉਸ ਦਾ ਲਾ ਜਿਹੜਾ ਗਾ, ਉਸ ਦਾ ਡਿਵਾਈਨ ਲਾ ਜਿਹੜਾ, ਉਸ ਦਾ ਹੁਕਮ ਹੈ ਜਿਹੜਾ, ਉਹ ਸਾਰਿਆਂ ਦੇ ਲਈ ਸੇਮ ਰਹਿੰਦਾ, ਠੀਕ ਹੈ। ਮਹਾਰਾਜ ਕਹਿੰਦੇ ਨੇ ਉਸ ਦੇ ਬਣਾਏ ਹੋਏ ਹੁਕਮ ਦੇ ਵਿੱਚ ਉੱਤਮ ਦੇ ਊੜੇ ਨੂੰ ਔਂਕੜ, ਤੱਤੇ ਨੂੰ ਤੱਤਾ, ਮੰਮੇ ਨੂੰ ਔਂਕੜ ਉੱਤਮ ਹੈ, ਨੀਚ ਹੈ ਨੰਨੇ ਨੂੰ, ਚੱਚੇ ਨੂੰ ਔਂਕੜ ਨੀਚ ਹੈ। ਭਾਵ ਕੋਈ ਇਨਸਾਨ, ਕੋਈ ਸ਼੍ਰੇਣੀ, ਕੋਈ ਜਾਤੀ ਜਿਹੜੀ ਹੈ ਜਾਂ ਤਾਂ ਉਹ ਵਧੀਆ ਹੋ ਜਾਂਦੀ ਹੈ ਜਾਂ ਉਹ ਨੀਵੀਂ ਹੋ ਜਾਂਦੀ ਹੈ। ਉੱਤਮ ਹੁੰਦਾ ਜੀ ਬਹੁਤ ਵਧੀਆ ਹੋ ਜਾਣਾ, ਚੰਗਾ ਹੋ ਜਾਣਾ, ਸ੍ਰੇਸ਼ਟ ਹੋ ਜਾਣਾ। ਨੀਵਾਂ ਹੁੰਦਾ ਜੀ ਕੋਈ ਘਟੀਆ ਹੋ ਜਾਣਾ, ਨੀਚ ਹੋ ਜਾਣਾ।
ਹੁਣ ਇਹ ਜਿਹੜੀ ਉੱਤਮ ਨੀਚ ਹੈ, ਇਹ ਇਕੱਲੀ ਮਨੁੱਖਾਂ ਦੇ ਲਈ ਨਹੀਂ ਹੈ ਜੀ, ਠੀਕ ਹੈ। ਐਗਜ਼ਾਮਪਲ ਲੈਂਦੇ ਆਪਾਂ ਪੱਥਰਾਂ ਦੀ ਲੈ ਲਓ ਜੀ। ਉਹੀ ਪੱਥਰ ਹੈ ਜੀ, ਜਦੋਂ ਉਹਨੂੰ ਘੜਿਆ ਜਾਂਦਾ, ਉਹਨੂੰ ਤਰਾਸ਼ਿਆ ਜਾਂਦਾ, ਉਹਨੂੰ ਇੱਕ ਵਧੀਆ ਮੂਰਤ ਬਣਾ ਜਾਂਦੀ ਹੈ, ਉਹ ਮੰਦਰਾਂ, ਮਸਜਿਦਾਂ, ਗੁਰਦੁਆਰਿਆਂ, ਗੁਰਧਾਮਾਂ ਦੇ ਵਿੱਚ ਜਾਂ ਚਰਚਾਂ ਦੇ ਵਿੱਚ ਸਜਾਈ ਜਾਂਦੀ ਹੈ ਜੀ। ਮਾਫ ਕਰਨਾ, ਤੁਸੀਂ ਸੋਚਿਆ ਹੋਣਾ ਗੁਰਦੁਆਰੇ ਕਹਿ ਦਿੱਤਾ। ਹਾਂਜੀ, ਬਹੁਤ ਸਾਰੇ ਗੁਰਦੁਆਰੇ ਨੇ ਜਿੱਥੇ ਵੱਖ-ਵੱਖ ਸਿੰਘਾਂ ਦੀ ਜਿਹੜੀ ਮੂਰਤੀ ਆ ਬਣਾਈ ਵੀ ਹੈ ਅਤੇ ਲੋਕ ਪੂਜਦੇ ਵੀ ਹੈ, ਠੀਕ ਹੈ ਜੀ। ਭਗਤਾਂ ਦੀ ਮੂਰਤੀ ਬਣਾਈ ਹੈ, ਲੋਕ ਪੂਜਦੇ ਨੇ। ਉਹੀ ਪੱਥਰ ਹੈ ਜੀ, ਮਾਫ ਕਰਨਾ, ਜਿਹੜਾ ਸਾਡੇ ਲੈਟਰਿਨ ਬਾਥਰੂਮ 'ਚ ਲੱਗਿਆ ਹੁੰਦਾ। ਇੱਕ ਪਾਸੇ ਉਹ ਪੱਥਰ ਹੈ ਜਿਹੜਾ ਉਹ ਭਗਵਾਨ ਬਣ ਕੇ ਬਹਿ ਗਿਆ ਜੀ, ਅਸੀਂ ਮੱਥਾ ਟੇਕਦੇ ਹਾਂ, ਪੂਜਦੇ ਹਾਂ। ਦੂਜੇ ਪਾਸੇ ਉਹ ਪੱਥਰ ਹੈ ਜਿਹੜਾ ਸਾਡੇ ਪੈਰਾਂ ਥੱਲੇ ਹੈ, ਅਸੀਂ ਆਪਣੇ ਨਿਕਾਸ ਦੇ ਲਈ ਵਰਤਦੇ ਹਾਂ ਜੀ, ਠੀਕ ਹੈ। ਕਿਉਂਕਿ ਪਹਿਲਾਂ ਵੀ ਆਪਾਂ ਗੱਲ ਕੀਤੀ ਸੀ ਸੁੱਚਮਤਾ ਦੀ, ਆਪਾਂ ਕਹਿੰਦੇ ਹਾਂ ਕਿ ਵਾਸ਼ਰੂਮ ਕਰਕੇ ਆਇਆ ਬੰਦਾ ਜੂਠਾ ਹੋ ਗਿਆ, ਠੀਕ ਹੈ ਜੀ। ਅਤੇ ਉਹੀ ਵਾਸ਼ਰੂਮ ਜਿਹਦੇ ਵਿੱਚ ਕਰਦੇ ਹਾਂ, ਪੱਥਰ ਹੈ, ਪੱਥਰ ਹੈ, ਇੱਕ ਉੱਤਮ ਹੋ ਗਿਆ, ਇੱਕ ਨੀਵਾਂ ਹੋ ਗਿਆ, ਠੀਕ ਹੈ। ਭਾਵ ਕੀ ਹੈ, ਪ੍ਰਭੂ ਪਰਮਾਤਮਾ ਦੇ ਬਣਾਏ ਹੁਕਮ ਦੇ ਵਿੱਚ ਜਿਹੋ ਜਿਹੇ ਅਸੀਂ ਕੰਮ ਕਰਾਂਗੇ, ਜਿਵੇਂ ਦਾ ਅਸੀਂ ਆਪਣਾ ਜੀਵਨ ਜੀਵਾਂਗੇ, ਅਸੀਂ ਉੱਚੇ ਹੋ ਜਾਵਾਂਗੇ, ਅਸੀਂ ਨੀਵੇਂ ਹੋ ਜਾਵਾਂਗੇ। ਹੁਣ ਮੈਂ ਆਪਣੀ ਐਗਜ਼ਾਮਪਲ ਲੈ ਲਵਾਂ ਜੀ। ਜੇ ਮੈਂ ਇੱਥੇ ਬੈਠ ਕੇ ਕੋਈ ਰੱਬ ਦਾ ਨਾਂ ਲਊਂਗਾ, ਤੁਹਾਡੇ ਨਾਲ ਪਿਆਰ ਮੁਹੱਬਤ ਗੱਲ ਸਾਂਝੀ ਕਰੂੰਗਾ ਜੀ, ਉਸ ਪਰਮਾਤਮਾ ਦੇ ਇਸ਼ਕ ਦੀਆਂ ਗੱਲਾਂ ਕਰਾਂਗੇ, ਉਸ ਰੱਬ ਦੀਆਂ ਗੱਲਾਂ ਕਰਾਂਗੇ, ਤੁਹਾਨੂੰ ਵਧੀਆ ਲੱਗਣਗੀਆਂ। ਤੁਸੀਂ ਕਹਿਣਗੇ ਜੀ, ਕੀ ਪਤਾ ਤੁਸੀਂ ਮੇਰੇ ਲਈ ਵੀ ਅਰਦਾਸ ਕਰੋ, ਪਰ ਮੈਨੂੰ ਕਹੋਗੇ ਯਾਰ ਇਹ ਬੰਦਾ ਵਧੀਆ ਲੱਗਦਾ। ਹਾਲਾਂਕਿ ਤੁਸੀਂ ਮੈਨੂੰ ਜਾਣਦੇ ਨਹੀਂ ਹੋਵੋਗੇ, ਕਹੋਗੇ ਬੰਦਾ ਵਧੀਆ ਲੱਗਦਾ। ਜੇ ਅੱਜ ਮੈਂ ਉਹੀ ਕੰਮ ਕਰਾਂ ਜੋ ਚੱਲ ਰਹੇ ਨੇ, ਗਲਤ ਕੰਮ ਕਰਾਂ, ਕਿਸੇ ਨੂੰ ਮਾੜਾ ਬੋਲਾਂ, ਠੀਕ ਹੈ, ਇਨਸਾਨ ਮੈਂ ਉਹੀ ਹਾਂ, ਸਿਰਫ ਇੱਕ ਜ਼ੁਬਾਨ ਨੇ ਮੈਨੂੰ ਇੱਕ ਵਧੀਆ ਜਾਂ ਘਟੀਆ ਇਨਸਾਨ ਬਣਾ ਦੇਣਾ। ਜ਼ੁਬਾਨ ਨੇ ਕਹਿਣਾ ਕਿ ਇਹ ਬੰਦਾ ਉੱਤਮ ਹੈ ਜਾਂ ਨੀਚ ਹੈ, ਠੀਕ ਹੈ, ਇਹ ਦੁਨੀਆ ਦੇ ਵਿੱਚ ਹੈ। ਪਰ ਪ੍ਰਭੂ ਪਰਮਾਤਮਾ ਦੀ ਜੇ ਆਪਾਂ ਕਚਹਿਰੀ ਦੀ ਗੱਲ ਕਰੀਏ ਜੀ, ਇੱਕ ਮੈਂ ਸ਼ਬਦ ਪੜ੍ਹਿਆ ਸੀ, ਉੱਥੇ ਦੋ ਹੀ ਰੁੱਤਾਂ ਨੇ ਜੀ ਪ੍ਰਭੂ ਪਰਮਾਤਮਾ ਦੀ ਕਚਹਿਰੀ 'ਚ। ਇੱਕ ਰੁੱਤ ਰੁੱਤ ਉਹ ਆ ਜਿਹੜੇ ਪ੍ਰਭੂ ਪਰਮਾਤਮਾ ਦੇ ਨਾਮ 'ਚ ਭਿੱਜੇ ਆ, ਜਿਨ੍ਹਾਂ ਨੂੰ ਪਰਮਾਤਮਾ ਜਾਣਦਾ, ਉਹ ਰੁੱਤ ਆ। ਦੂਜੀ ਰੁੱਤ ਉਹ ਆ ਜਿਨ੍ਹਾਂ ਨੂੰ ਪ੍ਰਭੂ ਪਰਮਾਤਮਾ ਭੁੱਲ ਗਿਆ। ਦੋ ਹੀ ਰੁੱਤਾਂ ਨੇ ਜੀ ਉੱਥੇ। ਉਵੇਂ ਹੀ ਉੱਤਮ ਤੇ ਨੀਚ ਉਹ ਆ ਜਿਹੜੇ ਮਨੁੱਖ ਨੂੰ ਚਾਹੇ ਤੁਹਾਡਾ ਜਿੰਨੇ ਮਰਜ਼ੀ ਤੁਹਾਡੇ ਕੋਲ ਪੈਸੇ ਹੋਣ, ਚਾਹੇ ਤੁਹਾਡੀ ਕੋਈ ਸੁਣਦਾ ਨਾ ਹੋਵੇ, ਚਾਹੇ ਤੁਹਾਨੂੰ ਕੋਈ ਪੁੱਛਦਾ ਗਿੱਛਦਾ ਨਾ ਹੋਵੇ, ਪਰ ਜੇ ਤੁਹਾਡੇ ਅੰਦਰ ਪ੍ਰਭੂ ਪਰਮਾਤਮਾ ਦਾ ਨਾਮ ਵਸਿਆ ਹੋਇਆ ਤਾਂ ਤੁਸੀਂ ਉੱਤਮ ਹੋ। ਜੇ ਤੁਸੀਂ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਭੁੱਲ ਗਏ ਹੋ ਤਾਂ ਤੁਸੀਂ ਨੀਵੇਂ ਹੋ। ਇੱਥੇ ਦੁਨੀਆ ਨਾਲ ਦੋ ਤਰੀਕੇ, ਜਿਵੇਂ ਪਹਿਲਾਂ ਵੀ ਕਿਹਾ ਸੀ, ਬਾਣੀ ਮਨ ਦੀ ਗੱਲ ਹੈ ਜੀ। ਅਸੀਂ ਸਾਂਝ ਪਾਉਣੀ ਆ ਉਸ ਪਰਮਾਤਮਾ ਨਾਲ। ਜੇ ਸਾਡੀ ਸਾਂਝ ਪਈ ਹੈ, ਜੇ ਬੈਠ ਕੇ ਅਸੀਂ ਗੱਲਾਂ ਕਰ ਰਹੇ ਹਾਂ, ਸ਼ੁਕਰਾਨਾ ਕਰ ਰਹੇ ਹਾਂ ਉਸ ਮਾਲਕ ਦਾ, ਉਸ ਨਾਲ ਪਿਆਰ ਮੁਹੱਬਤ ਇਸ਼ਕ ਕਰ ਰਹੇ ਹਾਂ, ਤਾਂ ਅਸੀਂ ਉੱਤਮ ਆ ਜੀ। ਜੇ ਅਸੀਂ ਉਸ ਨੂੰ ਭੁੱਲ ਗਏ ਹਾਂ, ਵਿਸਾਰ ਗਏ ਹਾਂ, ਕਹਿੰਦੇ ਮੈਂ ਹੀ ਮਿਹਨਤ ਕੀਤੀ ਹੈ, ਮੈਂ ਹੀ ਇਹ ਕੀਤੀ ਆ, ਮੈਂ ਇੰਨੀ ਧਨ ਦੌਲਤ ਕਮਾ ਲਈ, ਮੈਂ ਇੰਨੇ ਧੀ ਪੁੱਤ ਕਮਾ ਲਏ, ਜਾਂ ਮੈਂ ਆਹ ਕਰ ਲਿਆ, ਤਾਂ ਅਸੀਂ ਨੀਵੇਂ ਹੋ ਗਏ, ਠੀਕ ਹੈ। ਇਹ ਦੁਨੀਆ ਦਾ ਉੱਤਮ ਨੀਚ ਹੋਰ ਹੋ ਜਾਂਦਾ ਜੀ, ਪ੍ਰਭੂ ਪਰਮਾਤਮਾ ਦਾ ਉੱਤਮ ਨੀਚ ਹੋਰ ਹੋ ਜਾਂਦਾ। ਦੁਨੀਆ 'ਚ ਵੀ ਜਿਵੇਂ ਪਹਿਲਾਂ ਕਿਹਾ ਸੀ, ਬੋਲਣ ਦੇ ਮੇਰੀ ਜ਼ੁਬਾਨ ਕਰਕੇ ਮੈਂ ਵਧੀਆ ਜਾਂ ਨੀਵਾਂ ਇਨਸਾਨ ਹੋ ਸਕਦਾ, ਪਰ ਪ੍ਰਭੂ ਪਰਮਾਤਮਾ ਦੀ ਕਚਹਿਰੀ ਰਾਜ ਦਰਬਾਰ ਵਿੱਚ ਜੀ ਜੇ ਮੈਂ ਉਸ ਦਾ ਨਾਮ ਜਪੂੰਗਾ, ਜੇ ਉਸ ਦੇ ਨਾਲ ਸਾਂਝ ਪਾਊਂਗਾ, ਪ੍ਰੀਤ ਪਾਊਂਗਾ ਤਾਂ ਮੈਂ ਉੱਤਮ ਹੋਵਾਂਗਾ, ਨਹੀਂ ਤਾਂ ਜੀ ਮੈਂ ਨੀਵਾਂ ਰਹੂੰਗਾ। ਉਸ ਤੋਂ ਬਾਅਦ ਹੈ ਜੀ ਹੁਕਮ ਲਿਖ। ਹੁਕਮ ਦੇ ਮੰਮੇ ਨੂੰ ਸਿਹਾਰੀ ਹੈ, ਲੱਲੇ ਨੂੰ ਸਿਹਾਰੀ, ਖੱਖੇ ਨੂੰ ਸਿਹਾਰੀ ਹੈ, ਲਿਖ। ਜ਼ਿਆਦਾਤਰ ਜਿਹੜੀ ਸਿਹਾਰੀ ਵਾਲੇ ਸ਼ਬਦ ਆ ਜਾਂਦੇ ਆ, ਉਹ ਜਦੋਂ ਤੁਸੀਂ ਮੇਰਾ ਕੋਰਸ ਦੇਖੋਗੇ ਜਿਹਦੇ ਵਿੱਚ ਮੇਰੀ ਸ਼ਕਲ ਤੋਂ ਬਿਨਾਂ ਸਿਰਫ ਸ਼ਬਦਾਂ ਦੇ ਉੱਪਰ ਧਿਆਨ ਦਿੱਤਾ ਹੈ, ਉੱਥੇ ਬੜੇ ਢੰਗ ਨਾਲ ਸਮਝਾਇਆ ਗਿਆ ਕਿ ਜਦੋਂ ਸਿਹਾਰੀ ਆ ਜਾਂਦੀ ਹੈ ਨਾ, ਕਈ ਵਾਰ ਸਿਹਾਰੀ Punjabi ਵਿੱਚ ਕਿਸੇ ਚੀਜ਼ ਦੇ ਵਿੱਚ ਹੋਣ ਦੀ ਗੱਲ ਕਰਦੀ ਹੈ, ਜਿਵੇਂ ਹੁਕਮ ਲਿਖ। ਹੁਕਮ ਮੰਮੇ ਨੂੰ ਸਿਹਾਰੀ ਹੈ, ਭਾਵ ਹੁਕਮ ਦੇ ਵਿੱਚ, ਭਾਵ ਉਸ ਲਿਖੇ ਹੋਏ ਪ੍ਰਭੂ ਪਰਮਾਤਮਾ ਦੇ ਬਣਾਏ ਹੋਏ ਉਸ ਪ੍ਰਭੂ ਪਰਮਾਤਮਾ ਨੇ ਨਿਯਮ ਦੇ ਵਿੱਚ, ਠੀਕ ਹੈ। ਦੁੱਖ ਸੁੱਖ ਪਾਈ ਹੈ, ਠੀਕ ਹੈ। ਹੁਣ ਦੁੱਖ ਤੇ ਸੁੱਖ ਕਿਵੇਂ ਪੈਣੇ ਆ ਜੀ? ਦੁੱਖ ਸੁੱਖ ਜਿਹੜੇ ਆ, ਪਹਿਲਾਂ ਵੀ ਆਪਾਂ ਕਹਾਣੀ ਇੱਕ ਸੁਣ ਚੁੱਕੇ ਹਾਂ ਪਿੱਛੇ। ਦੁੱਖ ਸੁੱਖ ਜਿਹੜੇ ਸਾਡੀ ਦੁਨੀਆ ਦੇ ਨੇ ਇਹ ਹੋਰ ਨੇ ਤੇ ਇੱਕ ਆਤਮਿਕ ਅਵਸਥਾ ਵਾਲੇ ਦੁੱਖ ਸੁੱਖ ਹੋਰ ਨੇ। ਦੁਨੀਆ ਦੇ ਜਿਹੜੇ ਦੁੱਖ ਸੁੱਖ ਨੇ ਉਹ ਕਈ ਵਾਰ ਸਾਨੂੰ ਸਰੀਰ ਨੂੰ ਪੀੜਾ ਆ ਜਾਂਦੀ, ਜਿਹਨੂੰ ਆਪਾਂ ਦਰਦ ਕਹਿੰਦੇ ਜੀ ਮੇਰਾ ਸਿਰ ਦੁਖਦਾ ਹੈ, ਤੇ ਮਾਨਸਿਕ ਦੁੱਖ ਹੋ ਜਾਂਦੇ ਜਦੋਂ ਕਹਿੰਦੇ ਜਿਵੇਂ ਅੱਜ ਕੱਲ੍ਹ ਜਿਹੜੇ ਕਹਿੰਦੇ ਜੀ ਮੇਰਾ ਹਾਰਟ ਬ੍ਰੇਕ ਹੋ ਗਿਆ, ਭਾਵ ਮੇਰਾ ਕਿਸੇ ਨੇ ਦਿਲ ਤੋੜ ਦਿੱਤਾ ਜਾਂ ਕਿਸੇ ਨੇ ਮੈਨੂੰ ਕੋਈ ਮੰਦੜੇ ਸ਼ਬਦ ਬੋਲ ਦਿੱਤੇ ਜਿਸ ਦੇ ਨਾਲ ਮੈਨੂੰ ਬੜੇ ਮੇਰੇ ਮਨ ਨੂੰ ਸੱਟ ਲੱਗੀ, ਜਾਂ ਕਿਸੇ ਨੇ ਮੇਰੇ ਨਾਲ ਧੋਖਾਧੜੀ ਕਰਤੀ, ਮੇਰੇ ਮਨ ਨੂੰ ਸੱਟ ਲੱਗੀ, ਉਹ ਦੁੱਖ ਹੈ ਜੀ। ਤੇ ਉਵੇਂ ਹੀ ਸੁੱਖ ਨੇ, ਜਦੋਂ ਸਾਨੂੰ ਕੋਈ ਵਧੀਆ ਲੱਗਦਾ, ਕੋਈ ਵਧੀਆ ਕਹਿੰਦਾ ਹੈਗਾ, ਅਸੀਂ ਵਧੀਆ ਸੁਣਦੇ ਹਾਂ, ਸਾਡਾ ਮਨ ਜਿਹੜਾ ਸੰਤੁਸ਼ਟ ਹੋ ਜਾਂਦਾ ਹੈ, ਸਾਨੂੰ ਖੁਸ਼ੀ ਹੁੰਦੀ ਹੈ, ਸਾਨੂੰ ਲੱਗਦਾ ਸੁੱਖ ਹੈ। ਸਰੀਰਕ ਦੁੱਖ ਸੁੱਖ ਨੇ, ਮਾਨਸਿਕ ਦੁੱਖ ਸੁੱਖ ਨੇ। ਉਦੋਂ ਬਾਅਦ ਜਿਹੜੀ ਸਪਿਰਚੁਅਲ, ਜਿਹੜੀ ਰੂਹਾਨੀਅਤ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਵੀ ਦੁੱਖ ਸੁੱਖ ਨੇ ਜੀ। ਰੂਹਾਨੀਅਤ ਵਿੱਚ ਕਿੰਨਾ ਕਦੋਂ ਆ? ਜਦੋਂ ਉਸ ਪਰਮਾਤਮਾ ਦੇ ਨਾਲ ਜੁੜੇ ਰਵਾਂਗੇ ਜੀ, ਉਸ ਦੇ ਨਾਲ ਸਾਂਝ ਪਈ ਰਹੂਗੀ, ਮੇਰੇ Nanak ਮੇਰੇ ਨਾਲ ਹੋਊ, ਮੇਰਾ ਰੱਬ ਮੇਰੇ ਨਾਲ ਹੋਊ, ਉਦੋਂ ਜਿਵੇਂ ਗੁਰੂ ਅਰਜਨ ਦੇਵ ਮਹਾਰਾਜ ਤੱਤੀਆਂ ਤਵੀਆਂ ਤੇ ਬੈਠੇ ਸਨ, ਗੁਰੂ ਤੇਗ ਬਹਾਦਰ ਸਾਹਿਬ ਜਿਨ੍ਹਾਂ ਨੇ ਸੀਸ ਆਪਣਾ ਕਟਵਾ ਲਿਆ ਸੀਗਾ, ਜਾਂ ਬੰਦ ਬੰਦ ਜਿਨ੍ਹਾਂ ਸਿੰਘਾਂ ਨੇ ਕਟਵਾਇਆ, ਖੋਪਰੀਆਂ ਲਹਾਈਆਂ ਜਿਨ੍ਹਾਂ ਨੇ, ਜਿਹੜੇ ਚਰਖੜੀਆਂ ਤੇ ਮੇਰੇ ਵੀਰ ਚੜ੍ਹ ਗਏ, ਜਿਨ੍ਹਾਂ ਤਨ ਆਰਿਆਂ ਨਾਲ ਚਰਵਾਇਆ, ਤੇ ਜਿਹੜੇ ਬਾਬਾ ਬੰਦਾ Singh ਬਹਾਦਰ ਜੀ ਵਾਂਗੂ ਜਿਨ੍ਹਾਂ ਨੇ ਆਪਣੇ ਬੱਚੇ ਦਾ ਕਾਲਜਾ ਜਿਹੜਾ ਮੂੰਹ ਵਿੱਚ ਪਵਾ ਲਿਆ ਤੇ ਸੀ ਤੱਕ ਨਹੀਂ ਸੀ ਕੀਤੀ। ਇਹੋ ਜਿਹੀਆਂ ਹੋਰ ਵੀ katha ਕਹਾਣੀਆਂ ਆਉਂਦੀਆਂ ਨੇ ਜੀ 'ਚ ਕਹਿੰਦੇ ਨੇ ਜੀ ਗੁਰੂ ਤੇਗ ਬਹਾਦਰ ਸਾਹਿਬ, ਸ਼ਾਇਦ ਮੈਂ ਫਿਰ ਦੱਸ ਦੇਵਾਂ, ਮੈਂ ਨਾਮ ਭੁੱਲ ਜਾਂਦਾ ਹੁੰਦਾ ਜੀ, ਮਾਫ ਕਰ ਦੇਣਾ, ਸਿਰਫ ਭਾਵਨਾ ਨੂੰ ਸਮਝਣਾ ਤੇ ਅਰਥ ਨੂੰ ਸਮਝਣਾ। ਕਹਿੰਦੇ ਨੇ ਕਿ ਪਿੰਜਰੇ ਵਿੱਚ ਬੰਦ ਨੇ ਜੀ ਸ਼ਾਇਦ, ਤੇ ਗੰਨੇ ਚੂਪ ਚੂਪ ਕੇ ਸਿੱਟ ਰਹੇ ਨੇ, ਤੇ ਪਿੱਛੇ Singh ਜਿਹੜੇ ਨੇ ਉਹ ਚੱਕ ਚੱਕ ਕੇ ਗੰਨੇ ਚੂਪੀ ਜਾਂਦੇ ਨੇ ਜੀ। ਤੇ ਜਦੋਂ ਕਹਿੰਦੇ ਨੇ ਦਰਬਾਰ ਵਿੱਚ ਪਹੁੰਚਦੇ ਨੇ ਤੇ Singh ਕਹਿੰਦੇ ਨੇ ਗੁਰੂ ਮਹਾਰਾਜ ਜੀ ਆਗਿਆ ਦਿਓ, ਅਸੀਂ ਪੂਰੇ ਦਾ ਪੂਰਾ ਰਾਜ ਖਤਮ ਕਰ ਦਈਏ ਇਹਨਾਂ ਦਾ। ਉਹ ਗੁਰੂ ਸਾਹਿਬਾਂ ਮੁਸਕਰਾ ਪਏ, ਜਾਣੀ ਜਾਣ ਸਨ ਜੀ। ਕਹਿੰਦੇ ਸਿੰਘੋ ਤੁਹਾਡੇ ਵਿੱਚ ਦਲੇਰੀ ਕਿੱਥੋਂ ਆਈ? ਕਹਿੰਦੇ ਜੀ ਤੁਸੀਂ ਜਿਹੜੇ ਗੰਨੇ ਚੂਪ ਚੂਪ ਕੇ ਸੱਟਦੇ ਸਨ, ਅਸੀਂ ਉਹ ਚੂਪਦੇ ਰਹੇ, ਆਉਂਦੇ ਆਉਂਦੇ ਨਾਲੇ ਬਾਣੀ ਦੇ ਨਾਲ ਜੁੜੇ ਸਨ, ਨਾਲੇ ਤੁਹਾਡੇ ਚੂਪੇ ਹੋਏ ਗੰਨੇ ਚੂਪ ਕੇ ਸਾਡੇ ਅੰਦਰ ਜਿਹੜੀ ਆ ਆਤਮਿਕ ਜਾਨ ਆ ਗਈ, ਸਾਡੇ ਅੰਦਰ ਇਹ ਅਵਸਥਾ ਆ ਗਈ, ਇੰਨੀ ਤਾਕਤ ਆ ਗਈ, ਇਹ ਅਲੌਕਿਕ ਸ਼ਕਤੀਆਂ ਆ ਗਈਆਂ ਕਿ ਅਸੀਂ ਇਸ ਰਾਜ ਦੀ ਇੱਟ ਨਾਲ ਇੱਟ ਖੜਕਾ ਸਕਦੇ ਹਾਂ, ਇਸ ਰਾਜ ਨੂੰ ਤਬਾਹ ਕਰ ਸਕਦੇ ਹਾਂ।
ਤਾਂ ਗੁਰੂ ਮਹਾਰਾਜ ਮੁਸਕਰਾਏ, ਕਹਿੰਦੇ ਸਿੰਘੋ, ਜੇਕਰ ਮੇਰੇ ਜੂਠੇ ਗੰਨੇ ਚੂਪ ਕੇ ਤੁਹਾਡੇ ਅੰਦਰ ਤਾਕਤ ਆ ਸਕਦੀ ਹੈ, ਤੁਸੀਂ ਇਹ ਸੋਚੋ ਪ੍ਰਮਾਤਮਾ ਨੇ ਮੇਰੇ ਅੰਦਰ ਕਿੰਨੀ ਸ਼ਕਤੀ ਭਰੀ ਹੋਏਗੀ। ਠੀਕ ਹੈ ਜੀ, ਅਸੀਂ ਪਰਮਾਤਮਾ ਦੀ ਮਰਜ਼ੀ ਦੇ ਵਿੱਚ ਰਹਿਣਾ ਹੈ, ਅਸੀਂ ਉਸ ਤੋਂ ਬਾਹਰ ਨਹੀਂ ਜਾਣਾ। ਠੀਕ ਹੈ, ਇਸ ਲਈ ਬਹੁਤ ਹੈਰਾਨੀ ਵਾਲੀ ਗੱਲ ਤੁਹਾਨੂੰ ਦੱਸਦਾ, ਬੜੀਆਂ ਅਲੌਕਿਕ ਸ਼ਕਤੀਆਂ ਨੇ ਜੀ, ਅਸੀਂ ਉਹਨਾਂ ਦੇ ਵਿੱਚ ਨਹੀਂ ਪੈਣਾ, ਕਿਉਂਕਿ ਸਾਡੇ ਕੋਲੋਂ ਜਿਵੇਂ ਕਈ ਵਾਰ ਹੁੰਦਾ ਨਾ ਜੀ, ਕਿਸੇ ਕੋਲ ਪੈਸਾ ਆ ਜਾਂਦਾ, ਸਹਾਰ ਨਹੀਂ ਹੁੰਦਾ, ਆਪਾਂ ਕਹਿੰਦੇ ਹਾਂ ਪੈਸੇ ਨੇ ਇਹਨੂੰ ਖਰਾਬ ਕਰਤਾ। ਜਿੰਨਾ ਟਾਈਮ ਗਰੀਬ ਸੀ ਵਧੀਆ ਸੀ, ਜਦੋਂ ਪੈਸਾ ਆ ਗਿਆ ਇਹਨੇ ਆਪਦੀ ਸਾਰੀ ਕੁੱਲ ਉਜਾੜ ਲਈ। ਉਵੇਂ ਇਹ ਸ਼ਕਤੀਆਂ ਜਿਹੜੀਆਂ, ਜਿਵੇਂ ਮਹਾਰਾਜ ਕਹਿੰਦੇ ਨੇ ਨੌ ਨਿੱਧ ਅਠਾਰਾਂ ਸਿੱਧੀਆਂ ਪਿੱਛੇ ਲੱਗੀਆਂ ਪਾਏ, ਜਿਨ੍ਹਾਂ ਨੇ ਉਸ ਪ੍ਰਭੂ ਪਰਮਾਤਮਾ ਨੇ ਆਪਣੇ ਮਨ ਅੰਦਰ ਵਸਾ ਲਿਆ, ਪਰਮਾਤਮਾ ਨਾਲ ਸਾਂਝ ਪਾ ਲਈ, ਇਹ ਸ਼ਕਤੀਆਂ ਪਿੱਛੇ ਭੱਜੀਆਂ ਫਿਰਦੀਆਂ। ਠੀਕ ਆ, ਆਪਾਂ ਰਿੱਧੀਆਂ ਸਿੱਧੀਆਂ ਹੋਰ ਸ਼ਕਤੀਆਂ ਬਾਰੇ ਜਾਣਾਂਗੇ ਕੀ ਹੁੰਦੀਆਂ ਨੇ। ਦੁਨੀਆ ਵਿੱਚ ਹੈ ਬਹੁਤ ਕੁਛ, ਪਰਮਾਤਮਾ ਜਾਣਦਾ ਹੈ ਜੀ, ਪਰ ਅਸੀਂ ਉਹਨਾਂ ਤੋਂ ਦੂਰ ਰਹਿਣਾ। ਅਸੀਂ ਸਿਰਫ ਇੰਨਾ ਸੋਚਣਾ ਕਿ ਸਾਡੀ ਸਾਂਝ ਉਸ ਪਰਮਾਤਮਾ ਨਾਲ ਪੈ ਜੇ। ਜਿੰਨਾ ਟਾਈਮ ਅਸੀਂ ਉਸ ਦੇ ਨਾਲ ਜੁੜੇ ਹੋਏ ਹਾਂ, ਸਾਨੂੰ ਜਿਹੜਾ ਆਤਮਿਕ ਸੁੱਖ ਮਿਲਦਾ ਰਹੇਗਾ। ਜਦੋਂ ਅਸੀਂ ਉਸ ਨਾਲ ਟੁੱਟ ਗਏ, ਜਦੋਂ ਅਸੀਂ ਪਰਮਾਤਮਾ ਤੋਂ ਵਿਛੜ ਗਏ, ਸਾਡਾ ਮਨ ਜਿਹੜਾ ਦੁੱਖਾਂ ਦੇ ਨਾਲ ਘਿਰਿਆ ਰਹੇਗਾ। ਨਿੱਕੀ ਨਿੱਕੀ ਚੀਜ਼ ਕਿਸੇ ਨੇ ਕਹਿ ਦਿੱਤੀ, ਸਾਨੂੰ ਦੁੱਖ ਲੱਗੇਗਾ ਜੀ। ਪਰਮਾਤਮਾ ਨਾਲ ਜੁੜੇ ਹਾਂ, ਕਿਸੇ ਨੇ ਸਾਡੇ ਘਰ ਚੋਰੀ ਕਰ ਲਈ, ਰੱਬ ਮਾਫ ਕਰੇ, ਕਿਸੇ ਨੇ ਸਾਡੇ ਨਾਲ ਧੋਖਾਧੜੀ ਕਰ ਲਈ, ਸਾਨੂੰ ਮੰਦੜੇ ਸ਼ਬਦ ਬੋਲ ਦਿੱਤੇ, ਅਸੀਂ ਕਹਿਣਾ ਜੀ ਪਰਮਾਤਮਾ ਨਾਲ ਜੁੜਿਆ, ਰੱਬਾ ਤੇਰੀ ਮਰਜ਼ੀ, ਇਗਨੋਰ ਕਰ ਦੇਣਾ। ਠੀਕ ਹੈ, ਜੇ ਨਹੀਂ ਜੁੜੇ ਅਸੀਂ ਕਹਿਣਾ ਵੀ ਇਹ ਬੰਦੇ ਨੇ ਸਾਨੂੰ ਇਹ ਗੱਲ ਕਹਿ ਕਿੱਦਾਂ ਦਿੱਤੀ, ਇਹ ਸਾਨੂੰ ਇੱਦਾਂ ਬੋਲ ਕਿੱਦਾਂ ਗਿਆ, ਇਹਦੀ ਹਿੰਮਤ ਕਿੱਦਾਂ ਪਈ। ਅਸੀਂ ਲੜਨ ਤੱਕ ਅਸੀਂ ਸਾਰਾ ਆਪਣੇ ਦਾ ਆਪਣਾ ਸਿਸਟਮ ਖਰਾਬ ਕਰ ਲਿਆ। ਕੋਸ਼ਿਸ਼ ਇਹ ਕਰੀਏ ਪਰਮਾਤਮਾ ਨਾਲ ਜੁੜੀਏ। ਜੇ ਕਿਸੇ ਕੋਲੋਂ ਕੋਈ ਸਹਿ ਸੁਭਾਏ ਜਾਂ ਜਾਣ ਬੁੱਝ ਕੇ ਵੀ ਕੋਈ ਜੇ ਕਿਸੇ ਨੂੰ ਗਲਤ ਬੋਲਦਾ, ਕੋਸ਼ਿਸ਼ ਇਹ ਕਰੀਏ ਪਰਮਾਤਮਾ ਦਾ ਸ਼ੁਕਰਾਨਾ ਕਰੀਏ, ਰੱਬਾ ਤੇਰਾ ਸ਼ੁਕਰਾਨਾ, ਤੂੰ ਮੈਨੂੰ ਸਹਿਣਸ਼ੀਲਤਾ ਬਖਸ਼ੀ, ਤੂੰ ਸਾਨੂੰ ਮੈਨੂੰ ਸਬਰ ਬਖਸ਼ਿਆ। ਉਸ ਬੰਦੇ ਦੀ ਗੱਲ ਸੁਣੀ ਨੂੰ ਅਣਗਹਿਲੀ ਕਰ ਦਿਓ। ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਜੀ, ਸ਼ਬਦਾਂ ਦੇ ਜਿਹੜੇ ਅਰਥ ਨੇ ਨਾ ਉਹ ਅਸੀਂ ਦਿੰਦੇ ਹਾਂ। ਮੰਨ ਲਓ ਹੁਣ ਬੈਠੇ ਮੈਂ ਤੁਹਾਨੂੰ ਇੱਥੇ ਸ਼ਬਦ ਕਹਿ ਦੇਵਾਂ ਨੀ ਹਾਓ, ਹੁਣ ਤੁਹਾਨੂੰ ਪਤਾ ਨਹੀਂ ਹੋਣਾ ਵੀ ਨੀ ਹਾਓ ਦਾ ਮਤਲਬ ਕੀ ਹੈ। ਜੇਕਰ ਮੈਂ ਇਹ ਕਹਿ ਦੇਵਾਂ ਵੀ ਕਿ ਉਹ ਚਾਈਨੀਜ਼ ਦੇ ਵਿੱਚ ਗਾਲ ਹੈ, ਠੀਕ ਹੈ, ਤੁਸੀਂ ਕਹਿਣਾ ਠੀਕ ਹੈ, ਕਿਉਂਕਿ ਤੁਹਾਨੂੰ ਅਰਥ ਸਮਝ ਨਹੀਂ ਪਏ, ਠੀਕ ਹੈ। ਪਰ ਅਸਲ 'ਚ ਇਹ ਚਾਈਨੀਜ਼ ਦੇ ਵਿੱਚ ਇੱਕ ਸਤਿ ਸ਼੍ਰੀ ਅਕਾਲ ਹੈ, ਹੈਲੋ ਕਹਿ ਦਿੰਦੇ ਆ ਇਹਨੂੰ, ਠੀਕ ਹੈ ਜੀ, ਨੀ ਹਾਓ, ਠੀਕ ਹੈ। ਉਵੇਂ ਹੀ ਅਸੀਂ ਜਿਹੜੇ ਆ ਸ਼ਬਦਾਂ ਨੂੰ ਅਰਥ ਦਿੰਦੇ ਹਾਂ। ਜਿੰਨਾ ਟਾਈਮ ਤੁਹਾਨੂੰ ਜੇ ਤੁਸੀਂ ਸ਼ਬਦਾਂ ਨੂੰ ਜਿਹੜੇ ਮੀਨਿੰਗ ਨਾ ਦਿਓ, ਸ਼ਬਦਾਂ ਨੂੰ ਇਗਨੋਰ ਕਰ ਦਿਓ, ਤਾਂ ਉਹ ਸਾਡੇ ਉੱਪਰ ਅਸਰ ਨਹੀਂ ਕਰਦੇ। ਜਦੋਂ ਅਸੀਂ ਉਸ ਨੂੰ ਮੀਨਿੰਗ ਦੇ ਦਿੰਦੇ ਹਾਂ, ਜਦੋਂ ਅਸੀਂ ਉਸਦੇ ਅਰਥ ਕੱਢ ਲੈਂਦੇ ਹਾਂ, ਅਸੀਂ ਆਪਣੇ ਤਨ ਦੇ ਉੱਪਰ, ਮਨ ਦੇ ਉੱਪਰ ਹੰਢਾ ਲੈਂਦੇ ਹਾਂ, ਫਿਰ ਸਾਨੂੰ ਦੁੱਖ ਦਿੰਦੇ। ਜੇ ਕੁਛ ਬੋਲਦਾ ਹੈ ਤਾਂ ਹੀ ਮਹਾਰਾਜ ਨੇ ਬਹੁਤ ਕਿਹਾ ਜੀ, ਚੁਗਲੀ ਨਿੰਦਿਆ ਨਾ ਕਰੋ, ਕਿਸੇ ਨਾਲ ਬਾਹਲੀ ਵਾਧੂ ਘਾਟੂ ਗੱਲਬਾਤ ਨਾ ਕਰੋ। ਕਿਸੇ ਦਾ ਜੇ ਜਿਹਦੇ ਨਾਲ ਗੱਲ ਕਰਨੀ ਉਹਨੂੰ ਕਹੇ ਮਿੱਤਰ ਪਿਆਰਿਆ ਤੂੰ ਆਪਣਾ ਹਾਲ ਚਾਲ ਸੁਣਾ, ਕਿਸੇ ਹੋਰ ਦੀ ਗੱਲ ਨਾ ਕਰ। ਉਹਦੀ ਗੱਲ ਆ, ਬਾਹਲੀ ਗੱਲ ਆ, ਉਹਨੂੰ ਬੁਲਾ ਲੈਂਦੇ ਆਪਾਂ, ਇਕੱਠੇ ਬਹਿ ਕੇ ਕਰ ਲੈਂਦੇ ਹਾਂ। ਤੁਸੀਂ ਇਹ ਦੇਖਿਓ ਜੀ, ਅੱਧੇ ਤੋਂ ਵੱਧ ਚੁਗਲੀਆਂ ਬੰਦ ਹੋ ਜਾਣੀਆਂ, ਅੱਧੇ ਤੋਂ ਵੱਧ ਉਹ ਬੰਦੇ ਨੇ ਗੱਲਾਂ ਨਹੀਂ ਕਰਨੀਆਂ। ਆਪਣੇ ਆਪ ਨਾਲੇ ਸਾਡੇ ਦੁੱਖ ਕੱਟੇ ਗਏ, ਨਾਲੇ ਫਲਾਨੇ ਸਾਹਮਣੇ ਬੰਦੇ ਦੀ ਗੱਲ ਕੱਟੇ ਗਏ।
ਬਹੁਤ ਸ਼ਬਦ ਐਸੇ ਆਉਂਦੇ ਆ ਜੀ, ਮਹਾਰਾਜ ਕਹਿੰਦੇ ਨਿੰਦੋ ਨਿੰਦੋ ਮੋਕੋ ਜਨ ਕੋ ਨਿੰਦੋ ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਕ ਹਮਾਰੇ ਕੱਪੜੇ ਧੋਵੇ। ਵੀ ਜਦੋਂ ਕੋਈ ਕਿਸੇ ਦੀ ਨਿੰਦਿਆ ਕਰਦਾ ਨਾ ਜੀ, ਤੁਸੀਂ ਆਪਣੇ ਸਿਰ ਪਾਪ ਚੜ੍ਹਾ ਰਹੇ ਹੋ, ਦੂਜਿਆਂ ਦੇ ਪਾਪ ਬਾਹਰ ਕੱਢ ਰਹੇ ਹੋ। ਮੈਂ ਫਿਰ ਦੱਸ ਦੇਵਾਂ, ਸ਼ਬਦ ਪੜ੍ਹਨ 'ਚ ਮੇਰੇ ਤੋਂ ਗਲਤੀ ਹੋ ਸਕਦੀ ਹੈ, ਭਾਵਨਾ ਮੈਨੂੰ ਸਮਝਿਓ ਜੀ। ਭੁੱਲ ਜਾਂਦਾ ਜੀ, ਜਦੋਂ ਮੈਂ ਪੜ੍ਹ ਕੇ ਬੈਠਾ ਹੋਵਾਂ ਤਾਂ ਕੁਝ ਸਮੇਂ ਲਈ ਯਾਦ ਰਹਿੰਦਾ, ਮਹਾਰਾਜ ਦੀ ਕਿਰਪਾ, ਭੁੱਲ ਜਾਂਦਾ ਚੀਜ਼ਾਂ ਨੂੰ, ਪਰ ਭਾਵਨਾਵਾਂ ਯਾਦ ਰਹਿ ਜਾਂਦੀਆਂ ਕਿ ਕਿਸੇ ਦੀ ਨਿੰਦਿਆ ਨਾ ਕਰੋ। ਜਦੋਂ ਕਿਸੇ ਦੀ ਨਿੰਦਿਆ ਕਰਦੇ ਹਾਂ ਅਸੀਂ, ਉਸ ਦੇ ਪਾਪ, ਇਹ ਹੁਕਮ ਹੈ ਜੀ ਪਰਮਾਤਮਾ ਦਾ, ਜੇ ਹੁਣ ਹੁਕਮ ਨੂੰ ਸਮਝਣਾ ਹੋਵੇ, ਅਸੀਂ ਉਸ ਦੇ ਪਾਪ ਧੋ ਦਿੰਦੇ ਹਾਂ, ਆਪਣੇ ਸਿਰ ਪਾਪ ਚੜ੍ਹਾ ਲੈਂਦੇ ਹਾਂ। ਨਿੰਦਿਆ ਦੇ ਨਾਲ ਦੂਸਰਾ ਕੀ ਹੁੰਦਾ ਕਿ ਸਾਨੂੰ ਦੂਸਰੇ ਬੰਦੇ ਪ੍ਰਤੀ ਅਸੀਂ ਉਹਨੂੰ ਯਾਦ ਰੱਖ ਕੇ ਉਹਦੇ ਪ੍ਰਤੀ ਈਰਖਾ ਨੂੰ ਹੋਰ ਵਧਾ ਰਹੇ ਹਾਂ ਕਿ ਫਲਾਨਾ ਬੰਦਾ ਤਾਂ ਐਵੇਂ ਕਰਦਾ, ਫਲਾਨਾ ਬੰਦਾ ਇੱਦਾਂ ਦਾ। ਅਸੀਂ ਉਸ ਨੂੰ ਛੱਡ ਕੇ ਉਸ ਪਰਮਾਤਮਾ ਨਾਲ ਸਾਂਝ ਪਾਈਏ, ਉਸ ਦੇ ਨਾਲ ਯਾਰੀ ਪਾਈਏ, ਉਸ ਦੇ ਨਾਲ ਮਿੱਤਰਤਾ ਪਾਈਏ। ਇਕੱਲੇ ਵੀ ਹੋਵਾਂਗੇ ਕਦੇ ਅਸੀਂ ਇਕੱਲੇ ਨਾ ਲੱਗਾਂਗੇ। ਤੁਸੀਂ ਅੱਜ ਸੋਚ ਕੇ ਦੇਖ ਲਓ, ਤੁਸੀਂ ਜੇ ਇਕੱਲੇ ਬੈਠੇ ਹੋ ਤਾਂ ਕੀ ਤੁਸੀਂ ਇਕੱਲੇ ਬੈਠ ਸਕਦੇ ਹੋ? ਜਾਂ ਤੁਹਾਨੂੰ ਅੱਚ ਵੀ ਲੱਗ ਜਾਂਦੀ ਹੈ ਕਿ ਮੇਰੇ ਨਾਲ ਪੰਜ ਦਸ ਜਣੇ ਹੋਣੇ ਚਾਹੀਦੇ? ਜੇ ਤੁਸੀਂ ਇਕੱਲੇ ਨਹੀਂ ਬੈਠ ਸਕਦੇ ਤਾਂ ਹਜੇ ਪਰਮਾਤਮਾ ਦੀ ਰਹਿਮਤ ਨਹੀਂ ਹੋਈ। ਕੋਸ਼ਿਸ਼ ਕਰੀਏ ਉਸ ਦੇ ਨਾਲ ਸਾਂਝ ਪਾਈਏ, ਕਦੇ ਇਕੱਲੇ ਨਹੀਂ ਹੋਵੋਗੇ। ਜੇ ਹੁਣ ਮੈਨੂੰ ਪੁੱਛੋ, ਮੈਨੂੰ ਹਮੇਸ਼ਾ ਇਹ ਲੱਗਦਾ ਮੇਰੇ ਨਾਲ ਮੇਰਾ ਯਾਰ Nanak, ਮੇਰਾ ਬਾਬਾ Nanak, ਮੇਰਾ ਭਰਾ Nanak, ਮੇਰਾ Guru Nanak ਹੈ, ਤੇ ਮੇਰੇ ਸਾਹਮਣੇ ਮੇਰਾ ਖਸਮ, ਮੇਰਾ ਰੱਬ, ਮੇਰਾ ਪ੍ਰਭੂ ਪਰਮਾਤਮਾ ਬੈਠਾ ਹੈ। ਬੜਾ ਪ੍ਰਸੰਨ ਹੈ, ਬੇਪਰਵਾਹ ਹੈ, ਬੜੀ ਐ ਮਿੱਠੀ ਮਿੱਠੀ ਵਾਰਮ ਜੀ ਉਹਦੇ ਵੱਲੋਂ, ਇੱਕ ਜਿਵੇਂ ਵਾਰਮਥ ਕਹਿ ਦਿੰਦੇ ਆ ਜਿਹਨੂੰ, ਇੱਕ ਗਰਮੀ ਵੀ ਨਹੀਂ ਲੱਗਦੀ ਪਰ ਇੱਕ ਬੜਾ ਸਕੂਨ ਜਿਹਾ ਮਿਲਦਾ, ਉੱਦਾਂ ਦੀ ਹਵਾ ਆ ਰਹੀ ਹੈ ਜੀ। ਤੇ ਕੋਈ ਦੁਨੀਆ ਨਹੀਂ ਆਸੇ ਪਾਸੇ, ਕੋਈ ਬੇਪਰਵਾਹੀ ਹੈ ਸਾਰੀ ਦੀ ਸਾਰੀ, ਤੇ ਮਨ ਜਿਹੜਾ ਬਸ ਇੰਨਾ ਸਾਡੇ ਤਿੰਨਾਂ ਦੇ ਵਿੱਚ ਗੱਲਾਂ ਵਿੱਚ ਨਿਕਲ ਜਾਂਦਾ ਜੀ। ਤੇ ਪਰਮਾਤਮਾ ਦੀ ਰਹਿਮਤ ਹੀ ਇਹ ਹੈ। ਬੈਠੋ, ਉਸ ਦੇ ਨਾਲ ਗੱਲਾਂ ਬਾਤਾਂ ਕਰੋ। ਅੱਜ ਅੱਖਾਂ ਬੰਦ ਕਰਕੇ ਬਹਿਣਾ ਪੈਣਾ, ਕੱਲ੍ਹ ਨੂੰ ਅੱਖਾਂ ਖੋਲ੍ਹ ਕੇ ਵੀ, ਜਦੋਂ ਹੁਣ ਕਈ ਵਾਰ ਮੈਂ ਡਰਾਈਵ ਕਰਦਾ ਜੀ, ਆਪਣੇ ਆਪ ਡਰਾਈਵ ਕਰਦੇ ਹੋਏ ਕਈ ਵਾਰ ਜੇ ਸਾਡੇ ਘਰ ਦੇ ਕਈ ਵਾਰ ਬੋਲਦੇ ਹੁੰਦੇ ਆ ਤਾਂ ਮੈਨੂੰ ਕਈ ਵਾਰ ਸੁਣਦਾ ਵੀ ਨਹੀਂ ਵੀ ਕੀ ਕਹਿੰਦੇ, ਕਿਉਂਕਿ ਸੁਰਤ ਜਿਹੜੀ ਆਪਣੇ ਆਪ ਉਸ ਪ੍ਰਭੂ ਪਰਮਾਤਮਾ ਨਾਲ ਚਲੀ ਜਾਂਦੀ ਆ। ਸ਼ੁਰੂ ਵਿੱਚ ਪ੍ਰੈਕਟਿਸ ਕਰਨੀ ਪੈਣੀ ਹੈ। ਮੈਂ ਫਿਰ ਦੱਸ ਦਵਾਂ, ਇਹਦਾ ਮਤਲਬ ਇਹ ਨਹੀਂ ਕਿ ਇੱਦਾਂ ਤੁਹਾਨੂੰ ਬੈਠ ਕੇ ਹੀ ਪ੍ਰਭੂ ਪਰਮਾਤਮਾ ਦੀ ਭਗਤੀ ਹੋਣੀ ਹੈ, ਮਾਫ਼ ਕਰਨਾ ਜੀ, ਇਹਦਾ ਮਤਲਬ ਇਹ ਕੁਛ ਨਹੀਂ ਹੈ। ਜਿਵੇਂ ਇੱਕ ਨਿੱਕਾ ਬੱਚਾ, ਤੁਸੀਂ ਨਿੱਕੇ ਜੰਮਦੇ ਹੋਏ ਬੱਚੇ ਨੂੰ ਇਹ ਨਹੀਂ ਕਹਿ ਸਕਦੇ ਕਿ ਚੱਲ ਵੀ ਭੱਜ ਹੁਣ, ਜਾਂ ਕਿ ਇਹ ਨਹੀਂ ਕਹਿ ਸਕਦੇ ਮੈਂ ਇਹਨੂੰ ਕਦੇ ਤੋਰਨਾ ਨਹੀਂ, ਜਦੋਂ ਇਹ ਪੰਜ ਸਾਲਾਂ ਦਾ ਹੋ ਗਿਆ ਮੈਂ ਕਹੂੰ ਭੱਜ, ਨਹੀਂ। ਉਹਨੂੰ ਪਹਿਲਾਂ ਰੁੜਨਾ ਪੈਣਾ, ਉਹਨੂੰ ਇੱਕ ਇੱਕ ਸਟੈਪ ਤੁਰ ਕੇ ਡਿੱਗਣਾ ਪੈਣਾ, ਫਿਰ ਹੌਲੀ ਹੌਲੀ ਤੁਰੂਗਾ, ਫਿਰ ਜਾ ਕੇ ਕਿਤੇ ਉਹ ਭੱਜੂਗਾ ਜੀ। ਉਵੇਂ ਅਸੀਂ ਹਜੇ ਰੂਹਾਨੀਅਤ ਦੇ ਰਾਹ 'ਤੇ ਤੁਰੇ ਨਹੀਂ, ਅਸੀਂ ਚਾਹੇ ਸੱਠ ਸਾਲ ਦੀ ਉਮਰ ਹੋ ਗਈ, ਬੱਚੇ ਹੀ ਆ ਜੀ। ਸਾਨੂੰ ਇਸ ਲਈ ਕੁਝ ਕੁ ਸਮਾਂ, ਚਾਹੇ ਪੰਜ ਮਿੰਟ, ਚਾਹੇ ਦੋ ਮਿੰਟ, ਚਾਹੇ ਸੁਬਾਹ ਉੱਠ ਕੇ ਅੱਖਾਂ ਮੀਚ ਕੇ ਉਸ ਪਰਮਾਤਮਾ ਦੇ ਨਾਲ ਸਾਂਝ ਪਾ ਲਓ। ਉਸ ਤੋਂ ਬਾਅਦ ਸਾਸ ਸਾਸ 'ਤੇ ਸ਼ੁਕਰਾਨਾ ਜਦੋਂ ਯਾਦ ਹੁੰਦਾ ਕਰ ਲਓ। ਕੋਈ ਗਲਤ ਕਰਦਾ ਉਦੋਂ ਵੀ ਸ਼ੁਕਰਾਨਾ ਕਰ ਲਓ, ਕੋਈ ਵਧੀਆ ਹੁੰਦਾ ਉਦੋਂ ਵੀ ਸ਼ੁਕਰਾਨਾ ਕਰ ਲਓ। ਇਹ ਗੱਲ ਦਾ ਸ਼ੁਕਰਾਨਾ ਕਰ ਲਓ, ਰੱਬਾ ਤੂੰ ਮੈਨੂੰ ਇਹ ਸਮਝ ਬਖਸ਼ੀ, ਮੈਂ ਇਹ ਚੀਜ਼ ਨੂੰ ਨੋਟ ਕਰ ਸਕਿਆ।
ਬਸ ਇੰਨੀ ਕੁ ਗੱਲ ਹੈ ਜੀ। ਇਹ ਹੁਕਮ ਦੇ ਵਿੱਚ ਸਾਨੂੰ ਉੱਤਮ ਨੀਚ ਵਾਲੀ ਜਿਹੜੀ ਗੱਲ ਸਮਝ ਪੈ ਜਾਏਗੀ। ਇਹ ਹੁਕਮ ਦੇ ਵਿੱਚ ਦੁੱਖ ਤੇ ਸੁੱਖ ਕਿਵੇਂ ਪਾਉਣੇ ਆ, ਦੁੱਖ ਤੇ ਸੁੱਖ ਹੰਢਾਉਣੇ ਕਿਵੇਂ ਆ, ਕਿਉਂਕਿ ਦੁੱਖ ਵਿੱਚ ਦੁੱਖ ਵੀ ਨਹੀਂ ਹੈ ਤੇ ਸੁੱਖ ਵਿੱਚ ਸੁੱਖ ਵੀ ਹੈ ਨਹੀਂ। ਠੀਕ ਹੈ ਜੀ। ਫਿਰ ਧਿਆਨ ਨਾਲ ਸਮਝਣਾ, ਜਦੋਂ ਬੰਦ ਬੰਦ ਕਟਵਾਏ ਸੀ ਉਹਨਾਂ ਸਿੰਘਾਂ ਨੇ ਕੋਈ ਰੌਲਾ ਨਹੀਂ ਪਾਇਆ, ਕੋਈ ਰੋਇਆ ਨਹੀਂ, ਬਾਣੀ ਚੱਲਦੀ ਰਹੀ। ਜਿਨ੍ਹਾਂ ਨੇ ਤਨ ਆਰਿਆਂ ਨਾਲ ਚਰਾਇਆ ਸੀ, ਬਾਣੀ ਚੱਲਦੀ ਰਹੀ। ਹੋਰ ਬਹੁਤ Singh ਨੇ, ਚੁਰਾਸੀ ਵੇਲੇ ਦੀ ਗੱਲ ਕਰ ਲਓ ਜੀ, ਜਾਂ ਜਿਹੜੇ ਜੇਲ੍ਹਾਂ ਵਿੱਚ ਸੀ, ਕਹਿੰਦੇ ਨੇ ਮੁਖੋਂ ਇੱਕ ਸੀ ਨਹੀਂ ਕਢਾ ਸਕਿਆ ਕਹਿੰਦਾ ਦੇ ਮੁਖੋਂ, ਬਾਣੀ ਚੱਲਦੀ ਰਹੀ ਉਹਨਾਂ ਅੰਦਰ। ਉਹ ਹੈ ਜੀ ਦੁੱਖ ਵਿੱਚ ਉਹਨਾਂ ਨੂੰ ਦੁੱਖ ਨਹੀਂ ਹੈ। ਮੇਰੇ ਵਰਗੇ ਦਾ ਤਾਂ ਇੱਕ ਪੇਪਰ ਦੇ ਨਾਲ ਕੱਟ ਪੈ ਜੇ ਤਾਂ ਕਈ ਵਾਰ ਮੂੰਹ ਚੋਂ ਹਾਏ ਨਿਕਲਦੀ ਹੈ ਜੀ। ਠੀਕ ਹੈ, ਤੁਸੀਂ ਵੀ ਸੋਚ ਕੇ ਦੇਖ ਲਿਓ, ਸ਼ਾਇਦ ਕਈ ਵਾਰ ਕਦੇ ਠੋਕਰ ਵੱਜੇ, ਕਈ ਵਾਰ ਮੂੰਹ ਚੋਂ ਸਹਿ ਸੁਭਾਏ ਕਈਆਂ ਦੇ ਗਾਲਾਂ ਨਿਕਲ ਜਾਂਦੀਆਂ, ਕਈਆਂ ਦੇ ਆਪਸ ਮੇਰਾ ਕਹਿੰਦਾ ਹਾਏ ਰੱਬਾ, ਹਾਏ ਮੇਰੇ ਰੱਬਾ, ਮਰ ਗਏ ਰੱਬਾ ਨਿਕਲਦਾ ਜੀ। ਉਹਨੂੰ ਮਰ ਗਏ ਰੱਬਾ, ਹਾਏ ਰੱਬਾ ਜਾਂ ਗਾਲਾਂ ਨੂੰ ਕਹਦੇ waheguru ਭਲਾ ਕਰੇ ਦੇ ਨਾਲ ਵਰਤ ਲਓ, ਚੇਂਜ ਕਰ ਲਓ, ਕਿਉਂਕਿ ਜੇ ਰੂਹਾਨੀਅਤ ਦੇ ਰਾਹ 'ਤੇ ਚੱਲਣਾ ਨਾ, ਸਾਨੂੰ ਆਪਣੇ ਸ਼ਬਦ ਵੀ ਬਦਲਣੇ ਪੈਣੇ ਆ। ਠੀਕ ਹੈ ਜੀ। ਤੇ ਅੱਜ ਲਈ ਇੰਨਾ ਹੀ। ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁੱਖ ਪਾਈਐ। ਤੇ ਗਾ ਕੇ ਬਾਣੀ ਨੂੰ ਜਿੱਦਾਂ ਆਪਾਂ ਪਹਿਲਾਂ ਪੜ੍ਹਿਆ ਸੀ ਪੜ੍ਹ ਸਕਦੇ ਹਾਂ ਜੀ। ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁੱਖ ਪਾਈਐ। ਇਹ ਸੀ ਜੀ ਦੂਸਰੀ ਪੌੜੀ ਦੀ ਤੀਸਰੀ ਪੰਕਤੀ। ਅੱਜ ਲਈ ਇੰਨਾ ਹੀ। Waheguru Ji Ka Khalsa, Waheguru Ji Ki Fateh ਜੀ।